ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
Hoshiarpur ਵਿੱਚ ਗਊ ਤਸਕਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਇੱਕ ਸਮਾਜ ਸੇਵੀ ਸੰਸਥਾ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਅਜਿਹਾ ਗਰੋਹ ਫਿਰ ਰਿਹਾ ਹੈ ਜੋ ਅਵਾਰਾ ਘੁੰਮ ਰਹੇ ਪਸ਼ੂਆਂ ਨੂੰ ਚੁੱਕ ਕੇ ਜੰਮੂ ਕਸ਼ਮੀਰ ਭੇਜਦਾ ਹੈ। ਉਕਤ ਗਿਰੋਹ ਵੱਲੋਂ ਜਦ ਕਚਹਿਰੀਆਂ ਨਜ਼ਦੀਕ ਗਾਵਾਂ ਨੂੰ ਚੁੱਕਿਆ ਜਾ ਰਿਹਾ ਸੀ ਤਾਂ ਸਮਾਜ ਸੇਵੀ ਸੰਸਥਾ ਦੇ ਆਗੂਆਂ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਤਿੰਨ ਲੋਕ ਭੱਜਣ ਦੇ ਵਿੱਚ ਕਾਮਯਾਬ ਰਹੇ ਤੇ ਇੱਕ ਵਿਅਕਤੀ ਇਹਨਾਂ ਦੇ ਅੜਿੱਕੇ ਆ ਗਿਆ, ਜਿਸ ਦੇ ਫੋਨ ਵਿੱਚੋਂ ਇਹਨਾਂ ਦੇ ਕਾਲੇ ਧੰਦੇ ਸੰਬੰਧੀ ਕੁਝ ਕਥਿਤ ਵੀਡੀਓਜ਼ ਮਿਲੀਆਂ ਨੇ। ਸੰਸਥਾ ਦੇ ਆਗੂਆਂ ਨੇ ਉਕਤ ਸ਼ਖਸ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸਰ, ਉਹ ਮੁੰਡਾ ਲੈ ਕੇ ਆਇਆ ਸੀ ਇੱਕ ਹੈਪੀ, ਕਹਿੰਦਾ ਗੱਭਣ ਗਾਂ ਫੜਾਉਣੀ ਆ ਮੇਰੇ ਨਾਲ 4-5 ਮਹੀਨਿਆਂ ਦੀ। ਤੇ ਸਰ ਉਹ ਉੱਥੇ ਲੈ ਕੇ ਆਇਆ, ਉਹ ਪਤਾ ਨਹੀਂ ਗਾਂ ਅਵਾਰਾ ਸੀ ਕਿਸੇ ਦੀ, ਤੇ ਉਹ ਆਪ ਤੇ ਭੱਜ ਗਿਆ ਤੇ ਮੈਂ ਤੇ ਭੱਜਿਆ ਨਹੀਂ, ਮੈਂ ਖੜ੍ਹ ਗਿਆ। ਭਾਜੀ ਕਹਿੰਦੇ, ਉਹ ਕਹਿੰਦੇ ਮੁੰਡੇ ਬੁਲਾਉਣੇ ਆ, ਇੱਥੇ ਬੰਦਾ ਬੁਲਾ ਲੈਂਦੇ ਹਾਂ। ਮੈਂ ਕਿਹਾ ਕੋਈ ਨਾ ਬੁਲਾ ਲਓ, ਮੈਂ ਇੱਥੇ ਖੜ੍ਹਾ। ਤੇ ਆਹ ਭਾਈ ਲਿਆਇਆ ਮੈਨੂੰ ਉੱਥੋਂ ਫੜ ਕੇ।
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਹੋ?
ਨਹੀਂ ਸਰ, ਮੈਂ ਉਹਦੇ ਨਾਲ ਪਹਿਲੀ ਵਾਰੀ ਆਇਆ ਜੀ।
ਕਿਵੇਂ ਨਾਲ?
ਉਹ ਮੁੰਡੇ ਨਾਲ।
ਉਹ ਕੌਣ ਆ?
ਹੈਪੀ। ਹੈਪੀ।
ਹੈਪੀ, ਉਹ ਕੀ ਕੰਮ ਕਰਦਾ?
ਉਹ ਕੰਮ ਕਰ ਉਹ
ਮਾਲਪੁਰ ਕਿੱਥੇ ਰਹਿੰਦਾ ਤੂੰ?
ਗਊਸ਼ਾਲਾ ਰੋਡ ਤੇ।
ਕਦੋਂ ਤੋਂ ਰਹਿੰਦਾ ਤੂੰ?
ਤੇ ਥੋੜ੍ਹਾ ਹੀ ਚਿਰ ਹੋਇਆ ਜੀ, ਸਾਲ ਡੇਢ ਹੋਇਆ ਹੈ।
ਪਿੱਛੋਂ ਕਿੱਥੇ ਰਹਿੰਦਾ?
ਪਿੱਛੋਂ ਖੰਨੇ ਰਹਿੰਦੇ ਸੀ ਪਹਿਲਾਂ।
ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਤਾਂ ਡੈਡੀ ਹੋਣੀ ਉੱਧਰ ਹਿਮਾਚਲ ਪਤਾ ਨਹੀਂ ਕਿੱਥੇ ਇੱਥੇ ਰਹਿੰਦੇ ਸੀ।
ਪਿੱਛੇ ਕਿੱਥੇ ਰਹਿੰਦਾ?
ਮਤਲਬ ਤੂੰ ਕੰਮ ਹੀ ਇਹ ਕਰਦਾ ਤਾਂ ਹੀ ਜਗ੍ਹਾ ਬਦਲਦਾ ਬਾਰ ਬਾਰ।
ਨਹੀਂ ਸਰ, ਡੈਡੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਇੱਧਰ ਆ ਗਏ ਸੀ।
ਇੱਕ ਥੋੜੀ ਜਿਹੀ ਇਨਫੋਰਮੇਸ਼ਨ ਨਾਲ।
ਅਰੇ ਤੇਰੀਆਂ ਵੀਡੀਓ ਵਿੱਚ ਫੋਨ ਤੇ।
ਉਹ ਸਰ, ਉਹ ਦੂਜੇ ਮੁੰਡੇ ਦਾ ਫੋਨ ਹੈ ਜੀ, ਉਹ ਜਿਹੜਾ ਭੱਜ ਗਿਆ।
ਤੇ ਤੂੰ ਉਹਦਾ ਸਾਥ ਦੇ ਰਿਹਾ ਸੀਗਾ?
ਸਭ ਕੁਝ ਹੀ ਤੇਰਾ ਹੀ ਨਹੀਂ ਹੈਗਾ, ਉਹ ਸਭ ਕੁਝ ਉਹਦਾ ਹੀ ਹੈ।
ਸਰ, ਮੇਰਾ ਫੋਨ ਨਹੀਂ, ਉਹ ਦੂਜੇ।
ਤੇਰੇ ਫੋਨ 'ਚ ਵੀ ਤਾਂ ਹੈਗੀ ਆ ਵੀਡੀਓ।
ਇਹਦੇ 'ਚ ਇਹਨਾਂ ਦੀ ਇੱਕ ਕੋਈ ਗੱਡੀ
ਇੱਕ
ਤੁਹਾਡੀ ਵੀ
ਫੜ ਹੋਈ।
ਕਰਦੇ ਕੋਈ ਨਹੀਂ ਕਰਦੇ।
ਕਰਦੇ, ਤੁਹਾਡੀ ਵੀ ਕਰਦੇ ਭਾਜੀ।
ਤੇਰਾ ਕੰਮ ਹੀ ਮਤਲਬ ਇਹ ਹੈ ਕਿ ਦੇਖੋ ਪੁਲਿਸ ਆ ਜਾਣੀ ਹੈ, ਫਿਰ ਤੂੰ ਤਾਂ ਮੰਨਣਾ ਹੀ ਹੈ, ਪੁਲਿਸ ਆ ਗਈ ਤਾਂ ਫਿਰ।
ਨਹੀਂ ਸਰ, ਉਹ ਮੁੰਡਾ ਨਾਲ। ਸਰ, ਬੇਸ਼ੱਕ ਆ ਜਾਏ ਜੀ, ਪਰ ਉਹ ਮੁੰਡਾ ਮੈਨੂੰ ਨਾਲ ਲੈ ਕੇ ਆਇਆ।
ਕਿੱਥੇ ਵੇਚਦੇ ਕਿੱਥੇ ਹੈ ਜਾ ਕੇ?
ਨਹੀਂ ਸਰ, ਉਹ ਕਹਿੰਦਾ ਸੀ ਗੱਭਣ ਗਾਂ, ਕਹਿੰਦਾ ਮੈਂ ਘਰ ਵਾਸਤੇ ਲੈ ਕੇ ਜਾਣੀ ਹੈ।
ਝੂਠ ਬੋਲਦਾ।
ਨਹੀਂ, ਲੋਕਾਂ ਨੇ ਚੱਕ ਕੇ ਲਿਆਣੀ ਹੈ ਤੂੰ ਤਾਂ।
ਹੁਣ ਉਹਨੂੰ ਕੀ ਪਤਾ, ਕਹਿੰਦਾ ਮੈਂ ਪੁੱਛਿਆ ਹੋਇਆ ਬੰਦਿਆਂ ਨੂੰ, ਕਹਿੰਦੇ ਫੜ ਕੇ ਲੈ ਗਏ।
ਨਹੀਂ, ਕੀ ਮਾਮਲਾ ਜਿਹੜਾ ਇਹ ਬੰਦੇ ਨੂੰ ਪਕੜ ਕੇ ਲਿਆ?
ਇਹ ਜੀ ਸਾਡੇ ਬਹੁਤ ਦਿਨਾਂ ਤੋਂ ਰਡਾਰ 'ਚ ਸੀਗੇ, ਕਈ ਚਿਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਪਈ ਸੀ। ਜਿੱਥੇ ਜਿੱਥੇ ਜਿੱਦਾਂ ਵੀਰਾਨ ਏਰੀਏ ਹੈਗੇ ਆ, ਖੰਡਰ ਏਰੀਏ ਹੈਗੇ, ਉੱਥੋਂ ਇਹ ਜਿੱਦਾਂ ਨਾ ਜਿਹੜੇ ਨੰਦੀ ਹੈਗੇ ਆ, ਬੋਲਦ ਹੈਗੇ ਆ, ਇਹ ਗਾਈਆਂ ਜੋ ਵੀ ਜਾਣੀ ਕਿ ਖੰਡਰ ਵੈਂਡਰ ਜਿਹੜੀਆਂ ਹੋ ਚੁੱਕੀਆਂ ਆ, ਉਹ ਲੈ ਜਾਂਦੇ ਹੈਗੇ ਆ। ਤੇ ਇਹਨਾਂ ਦੇ ਜਿੱਦਾਂ ਹੁਣ ਫੜਿਆ, ਫੜਨ ਤੋਂ ਬਾਅਦ ਮੋਬਾਈਲ ਦੇ ਵਿੱਚ ਜੋ ਜਾਣੀ ਕਿ ਜਾਣਕਾਰੀ ਸਾਨੂੰ ਮਿਲੀ ਹੈਗੀ ਆ, ਉਹਦੇ ਵਿੱਚ ਜੰਮੂ ਕਸ਼ਮੀਰ ਦੀ ਗੱਡੀ ਹੈਗੀ ਆ, ਉਹਦੇ ਵਿੱਚ ਸਾਂਢ, ਗਾਈਆਂ, ਕਈ ਕੁਛ ਇੱਦਾਂ ਦਾ ਲੱਦਿਆ ਹੋਇਆ ਆ ਤੇ ਇਹਨਾਂ ਦੀ ਕੋਈ ਗੱਡੀ ਪਿੱਛੇ ਫੜ ਹੋਈ ਆ। ਉਸ ਗੱਡੀ ਫੜ ਹੋਈ ਦੀ ਵੀ ਵੀਡੀਓ ਇਹਦੇ ਵਿੱਚ ਇਹਨਾਂ ਦੇ ਕਿਸੇ ਸਾਥੀ ਨੇ ਇਹਨਾਂ ਨੂੰ ਭੇਜੀ ਹੋਣੀ ਆ। ਫਿਰ ਜਾਣੀ ਕਿ ਇੱਧਰ ਟੋਟਲ ਸਾਰੇ ਇੱਧਰ ਹੀ ਇਹਦੇ ਵਿੱਚ ਪੂਰੀ ਡਿਟੇਲ ਹੈਗੀ ਆ, ਜਿਹੜੀ ਜਾਣੀ ਕਿ ਇਹਨੂੰ ਜਿੱਦਾਂ ਕਿ ਛੱਡਣ ਯੋਗ ਨਹੀਂ ਹੈਗੀ ਆ।
ਅੱਜ ਕੀ ਕੀਤਾ ਸੀ?
ਅੱਜ ਇਹ ਜਦੋਂ ਫੜਦੇ ਪਏ ਸੀਗੇ ਤਾਂ ਸਾਡੇ ਸਾਥੀ ਉੱਥੇ ਪਹੁੰਚੇ, ਦੇਖਦੇ ਪਏ ਸੀਗੇ, ਤਾਂ ਜਿੱਦਾਂ ਹੁਣ ਇਹ ਅਣਜਾਣ ਜਗ੍ਹਾ ਦੇ ਵਿੱਚ ਇਹ ਕਾਰਵਾਈ ਕਰਦੇ ਪਏ ਸੀਗੇ, ਤੋਂ ਫਿਰ ਉਹਨਾਂ ਨੇ ਜਦੋਂ ਪੁੱਛਿਆ ਤੇ ਇਹਨਾਂ ਚੋਂ ਇੱਕ ਬੰਦੇ ਨੇ ਸਾਡੇ ਹੀ ਸਾਥੀ ਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਦੌੜ ਗਿਆ।
ਇੱਕ ਮਿੰਟ ਵਿੱਚ ਬੋਲ ਕੇ ਦੱਸ ਦਿੰਦਾ।
ਇਹਦੀ ਮਾੜੀ ਕਿਸਮਤ, ਇਹ ਹੱਥ ਆ ਗਿਆ, ਕਿਉਂਕਿ ਇੱਕ ਬੰਦਾ ਸੀ ਸਾਡਾ, ਉਹ ਇੱਕ ਬੰਦੇ ਨੂੰ ਕਾਬੂ ਕਰ ਸਕਦਾ ਸੀਗਾ ਤੇ ਇਹ ਕਾਬੂ ਹੋ ਗਿਆ। ਤੇ ਇਹ 4 ਬੰਦੇ ਸੀਗੇ ਜੀ, 3 ਦੌੜ ਗਏ ਤੇ ਇਹਨਾਂ ਕੋ ਜਿਹੜੀ ਇੱਕ ਗੱਡੀ ਸੀਗੀ ਉਹ ਵੀ ਦੌੜ ਗਈ
ਟੋਟਲ ਕਿੰਨੇ ਬੰਦੇ ਸੀ? ਤਿੰਨ ਨੱਠ ਗਏ ਮੰਨ ਲਓ।
ਇਹ ਤੁਹਾਨੂੰ ਲੱਗਦਾ ਹੈ ਕਿ ਜੋ ਪ੍ਰੂਫ ਤੁਹਾਨੂੰ ਮਿਲੇ ਕਿ ਇਹ ਗਾਂਵ ਤਸਕਰ ਹੈਗੇ ਜਾਂ
ਜੀ। ਬਿਲਕੁਲ ਜੀ, ਉਹ ਆਪਾਂ ਸਾਬਿਤ ਜਾਣੀ ਕਿ ਕਰਾਂਗੇ ਆਪਣੇ ਜੋ ਸਾਡੇ ਐਵੀਡੈਂਸ ਹੈਗੇ ਆ।
ਜਿਹੜੇ ਤੁਹਾਡੇ ਕੋਲ ਮੋਬਾਈਲ ਇਹਨਾਂ ਦਾ ਬਰਾਮਦ ਹੋਇਆ, ਉਹਦੇ ਵਿੱਚ ਕੀ ਕੀ ਹੈਗਾ ਜਿਹੜਾ ਉਹਦੇ ਵਿੱਚ ਦਿਖਾ ਦਿਓ।
ਉਹਦੇ ਵਿੱਚ ਜਿੱਦਾਂ ਕਿ ਨਾ ਇਹਨੇ ਇਹ ਕਬੂਲ ਕੀਤਾ ਕਿ ਆਪਣੇ ਜਿਹੜੀਆਂ ਗੱਭਣ ਗਾਈਆਂ ਆ, ਗੱਭਣ ਗਾਈਆਂ ਨਹੀਂ, ਇਹ ਨੰਦੀ ਹੀ ਫੜਦੇ ਪਏ ਸੀ ਉਸ ਵੇਲੇ ਵੀ ਜਦੋਂ ਮੁੰਡੇ ਨੇ ਫੜਿਆ ਇਹਨਾਂ ਨੂੰ। ਫਿਰ ਜਿਹੜੀਆਂ ਇਹਦੇ ਵਿੱਚ ਫੋਟੋਗ੍ਰਾਫਸ ਹੈਗੀਆਂ ਆ, ਉਹ ਵੀ ਬੋਲਦਾਂ ਦੀਆਂ ਹੀ ਆ। ਮੈਂ ਇੱਕ ਪਾਸੇ ਮੰਨਦਾ ਕਿ ਜੇ ਜਾਣੀ ਕਿ ਨਾ ਜੇ ਨਹੀਂ ਦੁੱਧ ਚਾਹੀਦਾ ਇਹਨਾਂ ਨੂੰ ਤਾਂ ਨੰਦੀ ਨੇ ਦੁੱਧ ਥੋੜ੍ਹੀ ਦੇਣਾ ਹੈ। ਤੇ ਉਹ ਨੰਦੀ ਟਰੱਕਾਂ ਦੇ ਟਰੱਕ ਭੇਜ ਕੇ ਭਰੇ ਹੋਏ ਅੱਗੇ ਭੇਜਦੇ ਪਏ ਆ। ਗੱਡੀ ਦੇ ਨੰਬਰ ਹੈਗੇ ਆ, ਆਪਾਂ ਹੁਣ ਉਹ ਗੱਡੀ ਦੀ ਵੈਰੀਫਿਕੇਸ਼ਨ ਕਰਾਵਾਂਗੇ ਕਿ ਉੱਤੇ ਪਹਿਲਾਂ ਪਰਚੇ ਹੋਏ ਆ। ਤੇ ਇੱਕ ਪਹਿਲਾਂ ਗੱਡੀ ਜਿਹੜੀ ਫੜ ਹੋਈ ਹੈ, ਜਿਹਦੇ ਬਾਰੇ ਇਹਨਾਂ ਨੇ ਵੀਡੀਓ ਦੇ ਵਿੱਚ ਵੀ ਕਬੂਲ ਕੀਤਾ ਹੋਇਆ ਹੈ
ਤੁਹਾਡਾ ਕਹਿਣਾ ਹੈਗਾ ਕਿ ਮੋਬਾਈਲ 'ਚ ਬਹੁਤ ਸਾਰਾ ਡਾਟਾ ਇਹੋ ਜਿਹਾ ਹੈਗਾ ਜਿਹੜਾ ਪ੍ਰੂਫ ਹੈਗਾ।
ਜੀ। ਹਾਂਜੀ, ਤੋਂ ਫਿਰ ਦੂਜੇ ਨੰਬਰ ਤੇ ਦੌੜੇ ਬੰਦੇ ਕਾਹਤੇ ਹੈਗੇ ਆ? ਸਹੀ ਹੁੰਦੇ ਤਾਂ ਫਿਰ ਦੌੜਦੇ ਨਹੀਂ।
ਪੁਲਿਸ ਨੂੰ ਇਤਲਾਹ ਦਿੱਤੀ ਸੀ?
ਪੁਲਿਸ ਨੂੰ ਇਤਲਾਹ ਦਿੱਤੀ, ਉਹ ਵੀ ਪਹੁੰਚ ਰਹੇ ਹੈਗੇ ਮੌਕੇ ਤੇ।
ਤੁਸੀਂ ਕੌਣ ਹੋ? ਤੁਸੀਂ ਕਿਉਂ ਫੜੇ?
ਹਾਂਜੀ,
ਤੁਸੀਂ?
ਤੁਹਾਡੀ ਕਿਹੜੀ ਸੰਸਥਾ ਵਗੈਰਾ ਕੋਈ
ਆਪਣੀ ਹਾਂਜੀ ਵੌਇਸਲੈਸ ਸੈਕਿੰਡ ਹੋਮ ਸੰਸਥਾ ਹੈਗੀ ਆ, ਜਿਹੜੀ ਕਿ ਆਪਾਂ ਬੇਸਹਾਰਾ ਜਿਹੜੇ ਹੈਗੇ ਆ ਰੋਡ ਦੇ ਉੱਪਰ, ਉਹਨਾਂ ਦੇ ਉੱਪਰ ਵਰਕ ਕਰ ਰਹੇ ਆ। ਤੇ ਨਾਲ ਦੀ ਨਾਲ ਸਾਨੂੰ ਜੋ ਇੱਧਰ ਦੀ ਐਕਟੀਵਿਟੀ ਜੇ ਇਹਨਾਂ ਦੀ ਪਤਾ ਚੱਲਦੀ ਹੈ, ਉਹ ਵੀ ਆਪਾਂ ਰਾਤੀ 1-1 2-2 ਵਜੇ ਤੱਕ ਰਾਤਾਂ ਨੂੰ ਜਾਗ ਕੇ ਆਪਾਂ ਉਹਦੇ ਲਈ ਰੋਡ ਦੇ ਉੱਪਰ ਬਿਤਾਉਂਦੇ ਹਾਂ ਤਾਂ ਕਿ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਪਿਛਲੇ 10 ਦਿਨਾਂ ਤੋਂ ਇਹ ਸਾਨੂੰ ਡਿਟੇਲ ਰੋਜ਼ ਹਰ ਕਿਸੇ ਏਰੀਆ ਤੋਂ ਮਿਲਦੀ ਪਈ ਔਰ ਆਪਾਂ 1 ਵਜੇ 2 ਵਜੇ ਤੱਕ ਰੋਡ ਤੇ ਰਹਿੰਦੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਰਾਤ ਦੇ ਹਨੇਰੇ 'ਚ ਜਿੱਦਾਂ ਦਾ ਕੁਛ ਹੁੰਦਾ ਹੈ।
ਇਹਦਾ ਮਤਲਬ ਲਗਾਤਾਰ ਇਹ ਕੰਮ ਇਹਨਾਂ ਦਾ ਜਾਰੀ ਹੈ।
ਲਗਾਤਾਰ ਹਾਂਜੀ ਚੱਲ ਰਿਹਾ ਔਰ ਇਹ ਇੱਕ ਗਿਰੋਹ ਹੈਗਾ ਹੈ ਜੀ।
ਜਿਹੜਾ ਸਾਹਮਣੇ ਆਇਆ ਗਾਈਆਂ ਤੋਂ?
ਇਹ ਸਾਨੂੰ ਕੰਪਲੀਟ ਆਈ ਸੀ ਵੀ ਇਹ ਸਦਾਮ ਹੁਸੈਨ ਸਾਹਿਬ ਇਹ ਮਾਲਪੁਰ ਦਾ ਵੀ ਇੱਥੇ ਫੜਿਆ ਵੀ ਗਾਵਾਂ ਵੱਢ ਵੱਢ ਕੇ ਜਾਂ ਬਾਹਰ ਸ੍ਰੀਨਗਰ ਨੂੰ ਵੇਚਦੇ ਹਨ। ਇਸ ਸੰਬੰਧੀ ਅਜੇ ਸਾਡੇ ਕੋਲ ਕੋਈ ਸਬੂਤ ਸਾਹਮਣੇ ਨਹੀਂ ਆਇਆ। ਜੇਕਰ ਵੀਡੀਓ ਦੇ ਵਿੱਚ ਕੋਈ ਆ ਗਿਆ, ਇਸ ਦੇ ਬਰਖਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਬੰਦੇ ਦੱਸੇ ਜਾ ਰਹੇ ਨੇ?
ਇਹਦੇ ਚਾਰ ਦੱਸਦੇ, ਸਾਨੂੰ ਤਾਂ ਇੱਕੋ ਦੇ ਇੱਕ ਹੀ ਦੱਸਿਆ ਇਹਦੇ ਬਾਰੇ ਜੀ, ਬਾਕੀ ਤਫਤੀਸ਼ ਕਰਕੇ ਪਤਾ ਕੀਤਾ ਜਾਊਗਾ।